ਅੱਜ ਨਾ ਹੋ ਕੀ ਰਿਹਾ ਸੰਸਾਰ ਅੰਦਰ, ਤੁਸੀਂ ਦੇਖੋ, ਰੋਟੀ ਤੁਸੀਂ ਬਣਾਈ ਆਪ ਖਾਂਦੇ ਹੋ, ਤੁਸੀਂ ਘੜੀ ਲਈ ਆਪਣੇ ਵਾਸਤੇ, ਤੁਹਾਡੀ ਜੇਬ ਵਿੱਚ ਪਰਸ ਹੈ, ਇਹ ਤੁਹਾਡਾ ਆਪਣਾ ਹੈ, ਤੁਹਾਡੇ ਵਾਸਤੇ ਹੈ। ਪਰ ਅੱਜ ਜਿਹੜਾ ਹਰ ਇੱਕ ਚੀਜ਼ ਤੁਸੀਂ ਘਰ ਬਣਾਇਆ, ਕਿਹਦੇ ਵਾਸਤੇ? ਲੋਕਾਂ ਵਾਸਤੇ ਜੀ ਨਹੀਂ, ਉਹ ਵੀ ਆਪਣੇ ਵਾਸਤੇ ਬਣਾਇਆ। ਤੁਸੀਂ ਮੰਨ ਲਓ ਪਲਾਟ ਖਰੀਦਿਆ, ਕਿਸ ਵਾਸਤੇ ਖਰੀਦਿਆ ਜੀ? ਲੋਕਾਂ ਵਾਸਤੇ, ਮੇਰੇ ਵਾਸਤੇ ਨਹੀਂ, ਤੁਸਾਂ ਆਪਣੇ ਵਾਸਤੇ ਖਰੀਦਿਆ। ਤੁਸਾਂ ਬਾਜ਼ਾਰ ਵਿੱਚ ਗਏ, ਬਾਜ਼ਾਰ ਵਿੱਚ ਜਾ ਕੇ ਤੁਸੀਂ ਕੋਈ ਸ਼ੋਪਿੰਗ ਕਰਕੇ ਕੋਈ ਚੀਜ਼ ਲਿਆਂਦੀ, ਕਿਸ ਵਾਸਤੇ ਜੀ? ਆਪਣੇ ਵਾਸਤੇ। ਹਰ ਇੱਕ ਚੀਜ਼ ਬੰਦਾ ਆਪਣੇ ਵਾਸਤੇ ਕਰਦਾ ਹੈ, ਮਾਫ ਕਰਨਾ, ਅੱਜ ਬੰਦਾ ਪੜ੍ਹਦਾ ਕੇਵਲ ਦੂਜਿਆਂ ਵਾਸਤੇ ਹੈ, ਦੂਜਿਆਂ ਨੂੰ ਪੜ੍ਹਾਉਣ ਵਾਸਤੇ ਪੜ੍ਹਦਾ ਵੀ ਮੈਂ ਉਹਨੂੰ ਪੜ੍ਹਾ ਲਾਂ ਪਹਿਲਾਂ। ਅੱਜ ਹਰ ਬੰਦਾ ਦੂਜੇ ਨੂੰ ਪੜ੍ਹਾਉਂਦਾ ਹੈ, ਹਰ ਇੱਕ ਚੀਜ਼ ਖਰੀਦਦਾ ਹੈ ਆਪਣੇ ਵਾਸਤੇ, ਪਰ ਪੜ੍ਹਦਾ ਹੈ ਕੇਵਲ ਦੂਜਿਆਂ ਦੇ ਵਾਸਤੇ, ਬਸ ਆਪਣੇ ਵਾਸਤੇ ਨਹੀਂ। ਇਸ ਨੂੰ ਬਾਬਾ ਕਬੀਰ ਸਾਹਿਬ ਜੀ ਨੇ ਕਿਹਾ, ਕਬੀਰ ਅਵਰਹਿ ਕੋ ਉਪਦੇਸ਼ ਤੇ ਮੁਖ ਮੈਂ ਪਰਹਿ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ।
ਖੇਤ।
ਕੇਵਲ ਮੇਰੇ ਵਰਗੇ ਦੂਜਿਆਂ ਨੂੰ ਪੜ੍ਹਾਉਣ ਵਾਸਤੇ ਹੁੰਦੇ, ਸਮਝਾਉਣ ਵਾਸਤੇ, ਆਪਣੇ ਜੀਵਨ ਵਿੱਚ ਕੋਈ ਸਮਝਾਉਣਾ ਨਹੀਂ, ਆਪਣੇ ਜੀਵਨ ਵਿੱਚ ਕੋਈ ਅਮਲ ਨਹੀਂ, ਬਸ ਦੂਜਿਆਂ ਨੂੰ ਸਮਝਾਈ ਜਾਣਾ, ਦੂਜਿਆਂ ਨੂੰ ਕਹਿਣਾ ਇੱਦਾਂ ਕਰੋ ਉੱਦਾਂ ਕਰੋ। ਬਾਬਾ ਬੁੱਢਾ ਸਾਹਿਬ ਜੀ ਕਹਿੰਦੇ, ਮਹਾਰਾਜ ਹੱਥ ਜੁੜੇ ਜੇ, ਸੱਚੇ ਪਾਤਸ਼ਾਹ ਜੇ ਕੋਈ ਪੜ੍ਹਿਆ ਹੋਵੇ ਤੇ ਉਹੀ ਕਿਸੇ ਨੂੰ ਪੜ੍ਹਾ ਸਕਦਾ ਹੈ, ਤੇ ਮੈਨੂੰ ਕੀ ਪੜ੍ਹਾਉਣਾ ਆਉਂਦਾ, ਮੈਨੂੰ ਕਿਸੇ ਚੀਜ਼ ਦਾ ਗਿਆਨ ਨਹੀਂ ਹੈ।
ਸ੍ਰੀ ਅਰਜਨ ਸੁਨ ਕਰ ਭਾਖੈ, ਤੁਮ ਸਕਲ ਸਕਤ ਕਿਉ ਰਾਖੈ।
ਤੇ ਪਾਤਸ਼ਾਹ ਮਹਾਰਾਜ ਸੁਣ ਕੇ ਕਹਿੰਦੇ, ਬਾਬਾ ਜੀ ਤੁਸੀਂ ਇਸ ਤਰ੍ਹਾਂ ਕਿਉਂ ਆਖਦੇ ਹੋ?
ਅਸਵਸਤ ਕੌਣ ਜਗ ਮਾਈ, ਜੋ ਤੁਮ ਕਹੋ ਆਵਤ ਨਹੀਂ।
ਤੇ ਪਾਤਸ਼ਾਹ ਕਹਿੰਦੇ, ਬਾਬਾ ਬੁੱਢਾ ਜੀ ਦੁਨੀਆ ਵਿੱਚ ਐਸੀ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਨਹੀਂ ਆਉਂਦੀ, ਜੋ ਤੁਸੀਂ ਨਹੀਂ ਜਾਣਦੇ? ਦੁਨੀਆ ਵਿੱਚ ਐਸੀ ਕੋਈ ਚੀਜ਼ ਨਹੀਂ ਹੈ।
ਮੈਂ ਆਏ ਜੁਰਦੇ ਤੁਮਾਰੇ, ਸੋ ਭਈ ਨ ਜਗਤ ਮਝਾਰੇ।
ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਬਾਬਾ ਬੁੱਢਾ ਸਾਹਿਬ ਜੀ ਦੁਨੀਆ ਵਿੱਚ ਐਸੀ ਕਿਹੜੀ ਚੀਜ਼ ਜਿਹੜੀ ਤੁਹਾਡੀ ਨਜ਼ਰ ਵਿੱਚ ਨਹੀਂ ਆਉਂਦੀ? ਉਹ ਚੀਜ਼ ਕਿਸੇ ਨੂੰ ਨਜ਼ਰ ਨਹੀਂ ਆਉਂਦੀ ਜੋ ਤੁਹਾਨੂੰ ਆਉਂਦੀ ਹੈ।
ਜੋ ਭਈ ਪਰਪੰਚੈ ਮਧੇ, ਸੋ ਤੁਮੈ ਬਿਦਤ ਸਭ ਸੁਧੇ।
ਤੇ ਪਾਤਸ਼ਾਹ ਨੇ ਆਖਿਆ, ਬਾਬਾ ਬੁੱਢਾ ਸਾਹਿਬ ਤੁਹਾਨੂੰ ਸਭ ਗਿਆਨ ਹੈ, ਤੁਸੀਂ ਸਭ ਜਾਣਦੇ ਹੋ।